ਨਿਜ ਕਰਮਨ ਜੇ ਧਨ ਨਾਹੀ, ਕੋਟ ਜਤਨ ਤੇ ਪਾਵਤ ਨਾਹੀ। ਕਰਮਾਂ ਦੀ ਗੱਲ ਹੈ, ਕਹਿੰਦੇ ਜੇ ਤੇਰੇ ਕਰਮਾਂ ਦੇ ਵਿੱਚ ਕਹਿੰਦੇ ਧਨ ਨਹੀਂ ਹੈ, ਦੁਨੀਆ ਦੀਆਂ ਸੁੱਖ ਸਹੂਲਤਾਂ ਨਹੀਂ ਹਨ, ਕੋਟ ਜਤਨ ਤੇ ਪਾਵਤ ਨਾਹੀ। ਕਹਿੰਦਾ ਕਰੋੜਾਂ ਯਤਨ ਕਰ ਲਈਂ, ਧਨ ਪਦਾਰਥ ਕਹਿੰਦਾ ਤੂੰ ਨਹੀਂ ਪ੍ਰਾਪਤ ਕਰ ਸਕਦਾ, ਭੁੱਲ ਜਾਈਂ। ਜਿਵੇਂ ਮਹਾਰਾਜ ਕਹਿੰਦੇ ਨੇ, ਜੇਤੀ ਸਿਰਠ ਉਪਾਈ ਵੇਖਾ, ਜਿੰਨੀ ਵੀ ਸ੍ਰਿਸ਼ਟੀ ਉਪਾਈ ਹੈ ਉਸ ਵਾਹਿਗੁਰੂ ਜੀ ਨੇ, ਵਿਣ ਕਰਮਾ ਕੇ ਮਿਲੈ ਲਈ। ਕਹਿੰਦੇ ਬਿਨਾਂ ਭਾਗਾਂ ਤੋਂ, ਬਿਨਾਂ ਕਰਮਾਂ ਤੋਂ ਕੁਝ ਵੀ ਨਹੀਂ ਬੰਦਾ ਪ੍ਰਾਪਤ ਕਰ ਸਕਦਾ। ਜਿਵੇਂ ਇੱਕ ਲੱਕੜਹਾਰਾ ਆਪਦੇ ਪਰਿਵਾਰ ਦੇ ਸਮੇਤ ਇਉਂ ਜੰਗਲਾਂ ਦੇ ਵਿੱਚ ਰਹਿੰਦਾ ਤੇ ਇਤਿਹਾਸ ਵਿੱਚ ਜ਼ਿਕਰ ਆਉਂਦਾ, ਮਹਾਂਪੁਰਖ ਸੁਣਾਇਆ ਕਰਦੇ, ਕਹਿੰਦੇ ਬਸ ਲੱਕੜਾਂ ਵੱਢ ਲੈਂਦਾ ਤੇ ਉਹਦੇ ਨਾਲ ਹੀ ਵੇਚ ਵੱਟ ਕੇ ਗੁਜ਼ਾਰਾ ਕਰਦਾ। ਇੱਕ ਦਿਨ ਮਨ ਦੇ ਵਿੱਚ ਵਿਚਾਰ ਫੁਰੀ, ਕਿਉਂ ਨਾ ਪਰਮੇਸ਼ਰ ਦੀ ਭਗਤੀ ਦੇ ਵਿੱਚ ਹਰ ਪ੍ਰਕਾਰ ਦੀ ਸੁੱਖ ਸਹੂਲਤ ਛੁਪੀ ਹੋਈ ਹੈ, ਆਪਾਂ ਸ਼ਿਵਾ ਭਗਵਾਨ ਦੀ ਭਗਤੀ ਕਰੀਏ ਤੇ ਜਿਹਦੇ ਕਾਰਨ ਉਹਦੇ ਕੋਲੋਂ ਫਿਰ ਆਪਾਂ ਵਰ ਮੰਗੀਏ, ਆਪਾਂ ਧਨ ਪਦਾਰਥ ਮੰਗੀਏ। ਇਉਂ ਲੱਗੇ ਤਪ ਕਰਨ ਵਾਸਤੇ, ਸਾਧਨਾ ਕਰਨ ਵਾਸਤੇ। ਸ਼ਿਵਾ ਭਗਵਾਨ ਖੁਸ਼ ਵੀ ਹੋਏ, ਪ੍ਰਗਟ ਹੋਏ ਤੇ ਸਭ ਤੋਂ ਪਹਿਲਾਂ ਇਹ ਲੱਕੜਹਾਰੇ ਦੀ ਜਿਹੜੀ ਧਰਮ ਸੁਪਤਨੀ ਸੀ ਤੇ ਉਹਨੂੰ ਦਰਸ਼ਨ ਦਿੱਤੇ। ਹਾਂ ਪੁੱਤਰੀ, ਕੀ ਚਾਹੀਦਾ? ਕਹਿੰਦੇ ਚਾਹੀਦਾ ਕੀ ਹੈ, ਆ ਗਰੀਬੀ ਕਾਰਨ ਮੇਰੀ ਜਿਹੜੀ ਸਰੀਰ ਦੀ ਸੁੰਦਰਤਾ ਸੀ, ਕਹਿੰਦੇ ਉਹਦਾ ਨਾਸ ਵੱਜ ਗਿਆ, ਮੇਰਾ ਜਿਹੜਾ ਸਰੀਰ ਹੈ ਸੁੰਦਰ ਬਣਾ ਦਿਓ, ਜੌਬਨ ਅਵਸਥਾ ਵਿੱਚ ਕਰ ਦਿਓ। ਕਹਿੰਦੇ ਤਥਾਸਤੂ। ਸਰੀਰ ਇਉਂ ਕੁਆਰੀ ਕੰਨਿਆ ਵਰਗਾ ਹੋ ਗਿਆ, ਬੜਾ ਸੋਹਣਾ ਸਰੀਰ। ਇਧਰੋਂ ਰਾਜਾ ਆਇਆ ਸ਼ਿਕਾਰ ਖੇਡਦਾ ਖੇਡਦਾ ਤੇ ਕੀ ਹੋਇਆ, ਉਸ ਸੁੰਦਰਤਾ ਦਾ ਮੋਹਿਤ ਕੀਤਾ ਹੋਇਆ ਉਸ ਜਿਹੜੀ ਲੱਕੜਹਾਰੀ ਧਰਮ ਸੁਪਤਨੀ ਸੀ, ਉਹਨੂੰ ਧੱਕੇ ਨਾਲ ਮੱਲੋ ਜੋਰੀ ਆਪਦੇ ਘੋੜੇ ਤੇ ਬਿਠਾ ਲਿਆ, ਧੱਕੇ ਨਾਲ ਲੈ ਗਿਆ ਚਾੜ੍ਹ ਕੇ ਵੀ ਤੈਨੂੰ ਰਾਣੀ ਬਣਾਊਂਗਾ, ਤੇਰੇ ਨਾਲ ਵਿਆਹ ਕਰਵਾਊਂਗਾ। ਚਲੋ ਉਹਦੇ ਮੂਹਰੇ ਤਾਂ ਜ਼ੋਰ ਚੱਲਿਆ ਨਹੀਂ, ਰਾਜੇ ਮੂਹਰੇ ਤਾਂ। ਵਾਰੀ ਆ ਗਈ ਲੱਕੜਹਾਰੇ ਦੀ। ਕਹਿੰਦਾ ਸ਼ਿਵਾ ਭਗਵਾਨ ਕਹਿੰਦੇ ਤੈਨੂੰ ਕੀ ਚਾਹੀਦਾ? ਸ਼ਿਵਾ ਭਗਵਾਨ ਬਸ ਇੱਕੋ ਚੀਜ਼ ਚਾਹੀਦੀ ਹੈ, ਜਿਹੜੇ ਰੂਪ ਦੇ ਵਿੱਚ ਲੁਭਾਏਮਾਨ ਹੋ ਕੇ ਰਾਜਾ ਮੇਰੀ ਧਰਮ ਸੁਪਤਨੀ ਨੂੰ ਲੈ ਗਿਆ, ਉਸ ਰੂਪ ਤੋਂ ਕੁਰੂਪ ਕਰ ਦਿਓ, ਇਹਨੂੰ ਸੂਰੀ ਬਣਾ ਦਿਓ। ਕਹਿੰਦੇ ਤਥਾਸਤੂ, ਸੂਰੀ ਬਣ ਗਈ। ਜਾਂਦੇ ਜਾਂਦੇ ਜਦੋਂ ਸੂਰੀ ਬਣ ਗਈ, ਲੱਗੀ ਘੁਰ ਘੁਰ ਕਰਨ। ਰਾਜੇ ਨੇ ਵੇਖਿਆ ਵੀ ਆਹ ਕੀ, ਇਹ ਤਾਂ ਕੋਈ ਬਲਾ ਲੈ ਆਇਆ ਮੈਂ, ਇਉਂ ਚਲਾ ਕੇ ਮਾਰੀ। ਭੱਜੀ ਆਈ, ਭੱਜੀ ਆਈ, ਆਪਦੇ ਪੁੱਤਰ ਕੋਲੇ ਖੜ੍ਹ ਗਈ ਜਾ ਕੇ ਸੂਰੀ। ਇਸ ਤੋਂ ਬਾਅਦ ਬੜਾ ਦੁੱਖ ਹੋਇਆ ਪੁੱਤਰ ਨੂੰ। ਪੁੱਤਰ ਦੀ ਵਾਰੀ ਆਈ। ਕਹਿੰਦੇ ਹਾਂ ਬਈ, ਤੈਨੂੰ ਕੀ ਚਾਹੀਦਾ? ਸ਼ਿਵਾ ਭਗਵਾਨ ਕਹਿੰਦੇ, ਸ਼ਿਵਾ ਭਗਵਾਨ ਮੈਨੂੰ ਕੀ ਚਾਹੀਦਾ? ਆ ਮੇਰੀ ਮਾਂ ਸੂਰੀ ਬਣ ਗਈ ਹੈ, ਇਹਨੂੰ ਪਹਿਲਾਂ ਵਰਗਾ ਰੂਪ ਦੇ ਦਿਓ।
ਸ਼ਿਵਾ ਭਗਵਾਨ ਨੇ ਉਹਦੀ ਮਾਂ ਨੂੰ ਦੁਬਾਰਾ ਫਿਰ ਪਹਿਲਾਂ ਵਰਗਾ ਰੂਪ ਦਿੱਤਾ। ਤਿੰਨੇ ਜਿਹੜੇ ਵਰ ਸੀ ਇਹਨਾਂ ਨੇ ਮੰਗ ਲਏ, ਸਮਾਪਤ ਕਰ ਲਏ, ਸ਼ਿਵਾ ਭਗਵਾਨ ਚਲੇ ਗਏ। ਕਹਿਣ ਤੋਂ ਭਾਵ ਇਹ ਹੈ ਵੀ ਧਨ ਪਦਾਰਥ ਉਹਨਾਂ ਦੇ ਕਰਮਾਂ ਵਿੱਚ ਹੀ ਹੈ ਨਹੀਂ ਸੀ। ਸ਼ਿਵਾ ਭਗਵਾਨ ਪ੍ਰਗਟ ਵੀ ਹੋਏ, ਵਰ ਵੀ ਮੰਗੇ, ਪਰ ਵਰ ਮੰਗ ਕੇ ਉਸੇ ਤਰ੍ਹਾਂ ਖਾਲੀ ਦੇ ਖਾਲੀ। ਬਿਨ ਕਰਮਾ ਕਿਛ ਪਾਈਐ ਨਾਹੀ, ਬਿਨਾਂ ਕਰਮਾਂ ਤੋਂ ਕੁਝ ਨਹੀਂ ਮਿਲਦਾ ਹੁੰਦਾ, ਜੇ ਬਹੁ ਤੇਰਾ ਧਾਵੈ। ਇਸ ਲਈ ਕਰਮ ਬੀਜਣੇ ਚਾਹੀਦੇ ਆ।